ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਅੱਜ ਅਸੀਂ ਆਪਣੇ ਸਕੂਲ ਨੂੰ ਬਾਰੇ, ਸਾਡਾ ਸਕੂਲ ਇੰਨਾ ਅੱਗੇ ਲੈ ਕੇ ਜਾ ਰਿਹਾ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਦੱਸ ਸਕੀਏ ਕਿ ਪੰਜਾਬੀ ਸਾਡੀ ਮਾਂ ਬੋਲੀ ਹੈ।
ਆ ਰਹੀ ਆ, ਉਹਨਾਂ ਨੂੰ ਬਿਲਕੁਲ ਨਹੀਂ ਪਤਾ ਹੈਗਾ ਪੰਜਾਬੀ ਕਲਚਰ ਬਾਰੇ। ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡਾ ਪੰਜਾਬੀ ਕਲਚਰ ਉਹਨਾਂ ਨੂੰ ਪਤਾ ਲੱਗੇ।
ਬਹੁਤ ਵਧੀਆ ਮਤਲਬ ਮਹਿਸੂਸ ਕਰਦੇ ਹਾਂ ਕਿ ਸਾਨੂੰ ਪੰਜਾਬੀ ਬੋਲਣੀ ਚਾਹੀਦੀ ਹੈ। ਜਿਵੇਂ ਹੁਣ ਇੰਗਲਿਸ਼ ਬੋਲ ਰਹੇ ਆ ਸਕੂਲ, ਸਾਰੇ ਕਹਿੰਦੇ ਕਿ ਇੰਗਲਿਸ਼ ਬੋਲੋ, ਪਰ ਸਾਨੂੰ ਜੇ ਸਕੂਲ ਆਪਾਂ ਇੰਗਲਿਸ਼ ਬੋਲਦੇ ਹਾਂ ਤਾਂ ਘਰੇ ਤਾਂ ਸਾਨੂੰ ਪੰਜਾਬੀ ਬੋਲਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਰਵਿੰਦਰ ਸਰਾਣਾ ਸਵਾਗਤ ਕਰਦਾ ਤੁਹਾਡਾ Ludhiana ਨਿਊਜ਼ ਤੇ। ਦੋਸਤੋ, ਅੱਜ ਅਗਰ ਹਿੰਦੁਸਤਾਨ, ਖਾਸ ਕਰ ਪੰਜਾਬ ਦੀ ਗੱਲ ਕਰੀਏ ਤਾਂ ਆਪਾਂ ਵੈਸਟਰਨ ਕਲਚਰ ਵੱਲ ਬਹੁਤ ਪ੍ਰਮੋਟ ਹੋ ਰਹੇ ਹਾਂ। ਜਦ ਤੱਕ ਇਹ ਫੋਨ ਆਇਆ ਹੈ, ਅਸੀਂ ਫੋਨ ਤੇ ਸਾਰਾ ਸਾਰਾ ਦਿਨ ਲੱਗੇ ਰਹਿੰਦੇ ਹਾਂ। ਹਾਲਾਂਕਿ ਇੱਕ ਸੋਚਣ ਦੀ ਗੱਲ ਹੈ ਕਿ ਕੈਨੇਡਾ, ਅਮਰੀਕਾ ਵਿੱਚ ਪੰਜਾਬੀ ਬੋਲੀ ਜਾਂਦੀ ਹੈ, ਪੰਜਾਬੀ ਕਲਚਰ ਨੂੰ ਪ੍ਰਮੋਟ ਕੀਤਾ ਜਾਂਦਾ ਹੈ ਤੇ ਹਿੰਦੁਸਤਾਨ ਪੰਜਾਬ ਵਿੱਚ ਅਸੀਂ ਇੰਗਲਿਸ਼ ਬੋਲਣਾ ਜਾਂ ਹਿੰਦੀ ਬੋਲਣਾ ਆਪਣਾ ਸਟੈਂਡਰਡ ਸਮਝਦੇ ਹਾਂ। ਠੀਕ ਹੈ, ਬੋਲੋ, ਹਰ ਬੋਲੀ ਸਿੱਖਣੀ ਵੀ ਚਾਹੀਦੀ, ਅਸੀਂ ਇਹ ਨਹੀਂ ਕਹਿੰਦੇ ਕੋਈ ਬੋਲੀ ਨਾ ਸਿੱਖੇ, ਪਰ ਲੇਕਿਨ ਆਪਣੀ ਮਾਂ ਬੋਲੀ ਨੂੰ ਜ਼ਰੂਰ ਪ੍ਰਮੋਟ ਕਰੋ। ਬਿਲਕੁਲ ਜੀ, ਇੱਕ ਸਾਨੂੰ Ludhiana ਵਿੱਚ ਦੇਖਣ ਨੂੰ ਮਿਲਿਆ ਹੈ, ਤੁਹਾਨੂੰ ਦਿਖਾਉਂਦੇ ਹਾਂ ਸਾਡਾ ਪੰਜਾਬ ਰੰਗਲਾ ਪੰਜਾਬ। ਬਿਲਕੁਲ ਜੀ, ਇੱਥੇ ਇੱਕ ਛੋਟੇ ਛੋਟੇ ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਇੱਥੇ ਇਹਨਾਂ ਨੂੰ ਦਿਖਾਇਆ ਜਾ ਰਿਹਾ ਹੈ ਕਿ ਸਾਡੀ ਮਾਂ ਬੋਲੀ ਅੱਜ ਕਿੱਥੇ, ਸਾਡਾ ਕਲਚਰ ਕਿੱਥੇ ਖੜਾ ਹੈ। ਬੱਚੇ ਨੇ ਅੱਜ ਛੋਟੇ ਛੋਟੇ ਬੱਚੇ ਪੰਜਾਬਣ ਬਣ ਕੇ ਆਏ ਨੇ, ਉਹ ਡਰੈਸਅਪ ਕੀਤਾ ਹੋਇਆ ਹੈ, ਜੋ ਡਰੈਸਅਪ ਇਹ ਦਿਖਾਉਂਦਾ ਹੈ ਕਿ ਸਾਡਾ ਪੰਜਾਬ ਇੱਦਾਂ ਦਾ ਵੀ ਹੈ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬੇਟਾ, ਕੀ ਨਾਮ ਹੈ?
ਮਨਮੀਤ ਕੌਰ।
ਕਿੱਥੇ ਪੜ੍ਹਦੇ ਹੋ?
ਪਾਰਸ ਵਿਦਿਆ ਮੰਦਿਰ ਸਕੂਲ।
ਅੱਜ ਤੁਸੀਂ ਆਸ ਇੱਦਾਂ ਜਿੱਦਾਂ ਕੱਪੜੇ ਪਾਏ ਹੋਏ ਨੇ, ਕਿਉਂ ਪਾਏ ਹੋਏ ਨੇ?
ਆਪਾਂ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਨਾ ਚਾਹੁੰਦੇ ਹਾਂ।
ਤੁਸੀਂ ਮੰਨਦੇ ਹੋ ਕਿ ਪੰਜਾਬੀ ਕਲਚਰ ਹੁਣ ਥੋੜਾ ਜਿਹਾ ਪਿੱਛੇ ਹੋ ਰਿਹਾ ਹੈ?
ਹਾਂਜੀ, ਉਹੀ ਚਾਹੁੰਦੇ ਹਾਂ ਕਿ ਸਾਡਾ ਪੰਜਾਬੀ ਕਲਚਰ ਅੱਗੇ ਸਾਰਿਆਂ ਵੱਲ ਦੇਖਿਆ ਜਾਵੇ ਕਿ ਅੱਗੇ ਵੀ ਉਹ ਕਰਨ ਸਾਡੇ ਵਾਂਗੂ ਪੰਜਾਬੀ ਕਲਚਰ ਨੂੰ।
ਤੁਹਾਨੂੰ ਲੱਗਦਾ ਕਿ ਸਾਰੇ ਬੱਚਿਆਂ ਨੂੰ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ?
ਹਾਂਜੀ।
ਕੀ ਨਾਮ ਹੈ ਬੇਟੇ?
ਮੇਰਾ ਨਾਮ ਮਨੀਸ਼ਾ ਹੈ।
ਕਿੰਨਵੇਂ ਚ ਪੜ੍ਹਦੇ ਹੋ?
ਪਲੱਸ 1 'ਚ, ਪਲੱਸ 1।
ਅੱਜ ਕੀ ਕਰ ਰਹੇ ਹੋ ਉੱਥੇ?
ਅੱਜ ਅਸੀਂ ਆਪਣੇ ਸਕੂਲ ਨੂੰ ਇਹ ਬਾਰੇ, ਸਾਡਾ ਸਕੂਲ ਇੰਨਾ ਅੱਗੇ ਲੈ ਕੇ ਜਾ ਰਿਹਾ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਦੱਸ ਸਕੀਏ ਕਿ ਪੰਜਾਬੀ ਸਾਡੀ ਮਾਂ ਬੋਲੀ ਹੈ ਅਤੇ ਅਸੀਂ ਆਪਣੇ ਪੰਜਾਬ ਬਾਰੇ ਬਹੁਤ ਕੁਝ ਦੱਸਾਂਗੇ ਕਿ ਸਾਨੂੰ ਪੰਜਾਬੀ ਕਲਚਰ ਨੂੰ ਅੱਗੇ ਲਿਆਉਣਾ ਚਾਹੀਦਾ ਹੈ।
ਤੁਹਾਨੂੰ ਲੱਗਦਾ ਕਿ ਇਦਾਂ ਦੇ ਪ੍ਰਯਾਸ ਨਾਲ ਪੰਜਾਬੀ ਕਲਚਰ ਪ੍ਰਮੋਟ ਹੋਊਗਾ?
ਹਾਂਜੀ, ਦੇਖ ਦੇਖ ਕੇ ਉਹ ਬਾਕੀ ਵੀ ਕਹਿਣਗੇ ਕਿ ਅਸੀਂ ਵੀ ਪੰਜਾਬੀ ਸ਼ਾਇਦ ਅੱਗੇ ਕਰ ਸਕਦੇ ਹਾਂ।
ਬਹੁਤ ਚੰਗੀ ਗੱਲ ਹੈ ਜੀ। ਕੀ ਨਾਮ ਹੈ ਬੇਟਾ ਤੁਹਾਡਾ?
ਇਸ਼ਿਤਾ।
ਕਿੰਨਵੀਂ ਚ ਪੜ੍ਹਦੇ ਹੋ?
9th।
ਅੱਜ ਅਸੀਂ ਇੱਥੇ ਤੁਸੀਂ ਐ ਡਰੈਸਅਪ ਹੋ ਪੰਜਾਬੀ ਕਲਚਰ 'ਚ, ਮੋਟਿਵ ਕੀ ਹੈ?
ਮੋਟਿਵ ਹੁਣ ਜਿੱਦਾਂ ਤੁਸੀਂ ਅਸੀਂ ਸਾਰੇ ਸਾਨੂੰ ਵੀ ਦੇਖੋਗੇ ਕਿ ਅਸੀਂ ਮਤਲਬ ਇੱਦਾਂ ਕਰਦੇ ਪਏ ਹਾਂ ਪੰਜਾਬੀ ਦੇ ਵਿੱਚ, ਮਤਲਬ ਅਸੀਂ ਕਰ ਰਹੇ ਹਾਂ ਕਿ ਮਤਲਬ ਸਾਰਿਆਂ ਨੂੰ ਦਿਖਾ ਰਹੇ ਹਾਂ ਕਿ ਅਸੀਂ ਪੰਜਾਬ 'ਚ ਰਹਿ ਕੇ ਅਸੀਂ ਇੱਦਾਂ ਕਰਦੇ ਪਏ ਹਾਂ, ਜਿੱਦਾਂ ਸਾਰਿਆਂ ਨੇ ਪੰਜਾਬੀ ਲੁੱਕ ਕੀਤੀ ਹੋਈ ਆ, ਸਾਰੇ ਸਾਨੂੰ ਦੇਖੂਗੇ।
ਪੰਜਾਬੀ ਕਲਚਰ ਨੂੰ। ਕੀ ਨਾਮ ਹੈ ਜੀ?
ਪ੍ਰਭਜੋਤ।
ਲੱਗਦਾ ਹੈ ਕਿ ਆਪਣਾ ਪੰਜਾਬੀ ਕਲਚਰ ਪਿੱਛੇ ਜਾ ਰਿਹਾ ਹੁਣ?
ਹਾਂਜੀ, ਨਿਊ
ਜਿਹੜੀ ਆਪਣੀ ਜਨਰੇਸ਼ਨ ਆ ਰਹੀ ਆ, ਉਹਨਾਂ ਨੂੰ ਬਿਲਕੁਲ ਨਹੀਂ ਪਤਾ ਹੈਗਾ ਪੰਜਾਬੀ ਕਲਚਰ ਬਾਰੇ।
ਜੋ।
ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡਾ ਪੰਜਾਬੀ ਕਲਚਰ ਉਹਨਾਂ ਨੂੰ ਪਤਾ ਲੱਗੇ।
ਪੰਜਾਬੀ ਬੋਲਦੇ ਹੋ ਵੈਸੇ?
ਹਾਂਜੀ।
ਘਰ ਵੀ ਬੋਲਦੇ ਹੋ?
ਹਾਂਜੀ।
ਖੁੱਲ੍ਹ ਕੇ ਬੋਲਦੇ ਹੋ ਕਿ ਜਦੋਂ ਕੋਈ ਪੰਜਾਬੀ ਬੋਲਦਾ ਤਾਂ ਹੀ ਬੋਲਦੇ ਹੋ?
ਨਹੀਂ, ਜ਼ਿਆਦਾਤਰ ਸਕੂਲ ਦੇ ਵਿੱਚ ਇੰਗਲਿਸ਼ ਤਾਂ ਹਿੰਦੀ ਬੋਲੀ ਜਾਂਦੀ ਆ, ਘਰ ਦੇ ਵਿੱਚ ਆਪਾਂ ਪੰਜਾਬੀ ਬੋਲ ਲੈਂਦੇ ਹਾਂ।
ਕੀ ਨਾਮ ਹੈ ਬੇਟੇ?
ਹਰਪ੍ਰੀਤ ਕੌਰ।
ਕਿੰਨਵੀਂ 'ਚ ਪੜ੍ਹਦੇ ਹੋ?
6 ਕਲਾਸ।
ਬਿਲਕੁਲ ਜੀ, ਪੰਜਾਬੀ ਨੂੰ ਪ੍ਰਮੋਟ ਕਰ ਰਹੇ ਹੋ, ਕਿਵੇਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਤਲਬ ਮਹਿਸੂਸ ਕਰਦੇ ਹਾਂ ਕਿ ਸਾਨੂੰ ਪੰਜਾਬੀ ਬੋਲਣੀ ਚਾਹੀਦੀ ਹੈ। ਜਿਵੇਂ ਹੁਣ ਇੰਗਲਿਸ਼ ਬੋਲ ਰਹੇ ਆ ਸਕੂਲ, ਸਾਰੇ ਕਹਿੰਦੇ ਕਿ ਇੰਗਲਿਸ਼ ਬੋਲੋ, ਪਰ ਸਾਨੂੰ ਜੇ ਸਕੂਲ ਆਪਾਂ ਇੰਗਲਿਸ਼ ਬੋਲਦੇ ਹਾਂ ਤਾਂ ਘਰੇ ਤਾਂ ਸਾਨੂੰ ਪੰਜਾਬੀ ਬੋਲਣੀ ਚਾਹੀਦੀ ਹੈ।
ਚਲੋ ਅੱਛਾ, ਪੰਜਾਬੀ ਨੂੰ ਪ੍ਰਮੋਟ ਕਰ ਰਹੇ ਹੋ, ਕੁਝ ਸੁਣਾਓ ਸਾਨੂੰ ਜਿਹੜਾ ਪੰਜਾਬੀ ਦਾ ਕਲਚਰ ਹੋਵੇ। ਕੁਝ ਆਂਦਾ ਜੀ? ਗਿੱਧਾ, ਕੁਝ ਬੋਲੀਆਂ, ਕੁਝ ਆਂਦਾ ਜੀ? ਸੁਣਾਓ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਧੀਆਂ ਪੁੱਤਾਂ ਵਾਂਗੂ ਪਾਲੀਆਂ।
ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਨਾਨਕਿਆਂ ਦਾ ਵੇੜਾ ਅੱਜ ਪੱਟੋ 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 ਅੱਡੀ ਮਾਰ ਕੇ, ਨਾਨਕਿਆਂ ਦਾ ਵੇੜਾ ਅੱਜ ਪੱਟੋ ਅੱਡੀ ਮਾਰ ਕੇ, ਨਾਨਕਿਆਂ ਦਾ ਵੇੜਾ ਅੱਜ ਪੱਟੋ ਅੱਡੀ ਮਾਰ ਕੇ।
ਬਹੁਤ ਚੰਗੀ ਗੱਲ ਹੈ। ਪੱਖੀ ਦਿਖਾਣਾ ਚਾਹੂੰਗਾ। ਆ ਪੰਜਾਬੀ ਕਲਚਰ ਦਾ ਇੱਕ ਪਹਿਚਾਣ ਹੈ। ਹਾਲਾਂਕਿ ਬਹੁਤ ਬੱਚਿਆਂ ਨੂੰ ਪੱਖੀ ਬਾਰੇ ਸ਼ਾਇਦ ਨਹੀਂ ਪਤਾ ਹੋਣਾ। ਹੁਣ ਸਾਡੀ ਆਦਤ ਹੋ ਗਈ, ਅਸੀਂ ਏਸੀ 'ਚ ਸੌਣ ਲੱਗ ਪਏ ਹਾਂ, ਲੇਕਿਨ ਕਦੇ ਉਹ ਟਾਈਮ ਹੁੰਦਾ ਸੀਗਾ ਜਦੋਂ ਤੂਤ ਦੇ ਥੱਲੇ, ਬੋਹੜ ਦੇ ਥੱਲੇ ਪੱਖੀ ਲੈ ਕੇ ਅਸੀਂ ਸੌਂਦੇ ਹੁੰਦੇ ਸੀ। ਬਹੁਤ ਅੱਛੀ ਗੱਲ ਹੈ, ਇੱਕ ਤਸਵੀਰ ਸਾਨੂੰ ਦੇਖਣ ਨੂੰ ਮਿਲੀ ਹੈ, ਪੰਜਾਬੀ ਨੂੰ ਪ੍ਰਮੋਟ ਕਰ ਰਹੇ ਨੇ। ਮੈਂ ਤੁਹਾਨੂੰ ਵੀ ਕਹੂੰਗਾ, ਤੁਸੀਂ ਵੀ ਚਲੋ ਇੰਗਲਿਸ਼ ਸਿੱਖੋ, ਹਿੰਦੀ ਸਿੱਖੋ, ਪਰ ਪੰਜਾਬੀ ਨੂੰ ਜ਼ਰੂਰ ਪ੍ਰਮੋਟ ਕਰੋ। ਇਹ ਸਾਡਾ ਪਹਿਲਾ ਫਰਜ਼ ਹੈ। ਅਸੀਂ ਪੰਜਾਬੀ ਹਾਂ, ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ। ਅੱਜ ਪੂਰੀ ਦੁਨੀਆ ਵਿੱਚ ਪੰਜਾਬੀ ਬੋਲੀ ਜਾਂਦੀ ਹੈ ਤੇ ਪੰਜਾਬੀਅਤ ਦੂਰੋਂ ਪਹਿਚਾਣੀ ਜਾਂਦੀ ਹੈ। ਉਸ ਚੀਜ਼ ਨੂੰ ਪ੍ਰਮੋਟ ਹੋ ਰਿਹਾ, ਰੰਗਲੇ ਪੰਜਾਬ ਨੂੰ ਕੋਸ਼ਿਸ਼ ਕਰ ਰਹੇ ਆ ਪ੍ਰਮੋਟ ਕਰਨ ਦੀ। ਤੇ ਇਹ ਬੱਚੇ ਜਿਹੜੇ ਸੁਨੇਹਾ ਦੇਣਗੇ ਸਾਡੇ ਮਾਧਿਅਮ ਤੋਂ, ਜਦੋਂ ਇਹ ਸੁਨੇਹਾ ਤੁਸੀਂ ਦੇਖੋਗੇ ਤੇ ਤੁਸੀਂ ਕੋਸ਼ਿਸ਼ ਕਰਿਓ ਤੁਹਾਡੇ ਬੱਚੇ ਘਰ ਵਿੱਚ ਨਾ ਇੰਗਲਿਸ਼ ਬੋਲਣ, ਘਰ ਵਿੱਚ ਨਾ ਹਿੰਦੀ ਬੋਲਣ, ਘਰ ਵਿੱਚ ਪੰਜਾਬੀ ਬੋਲਣ। ਮੈਂ Ludhiana ਦਾ Ludhiana Live ਲੈਣਾ ਤੁਹਾਡੇ ਤੋਂ ਵਿਦਾ, ਅਰਵਿੰਦਰ ਸਰਾਂ।